हम कुछ भी नहीं करना है, गा, नहीं, नहीं, नहीं। हाँ, हैं इतने दिन से से देख रहे इतने दिन तेरे को कोई बात नहीं जा रहे अब बैठोगे आगे से नहीं नहीं बैठे नहीं आगे से बैठोगे नहीं, नहीं, नहीं। नहीं, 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 तो पकड़ के ले जाएंगे नहीं नहीं जाने में कम्प्लेट लगा दू मैंने ਉਹ ਵੀ ਤਾਂ ਨਹੀਂ ਬੋਲਦੇ ਨੇ ਨਹੀਂ ਨਹੀਂ ਡਾਡੂ ਕਹਦਾ ਡਰ ਕਦਾ ਪਰ ਆਇਆ ਸਾਨੂੰ ਕੋਈ ਨਾ ਇਹ ਸੱਚ ਆ ਇਹ ਕੁੜੀਆਂ ਦੇ ਖੜ ਜਾਂਦੀ ਆ ਕੇ ਤਾਕ ਕਰਦੀਆਂ ਸਾਰਿਆਂ ਨੂੰ ਇਧਰ ਤੋਂ ਮੁੰਡੇ ਲੈ ਲੈਂਦੀਆਂ ਨਾਲ ਅਜਾ ਇਹ ਕਿੰਨੇ ਕਦਮੇ ਤੋਂ ਇਹ ਕੰਮ ਚੱਲ ਰਿਹਾ ਜ਼ਰਾ ਠੀ ਇਹ ਤਾਂ ਹੋ ਗਏ ਕਈ ਸਾਲ ਹੋ ਗਏ ਇਧਰ ਆਇਓ ਕੀ ਹੈ ਕਈ ਸਾਲ ਹੋਏ ਕੰਮ ਚੱਲਦੇ ਨੂੰ ਤੇ ਕੋਈ ਕਰੇ ਕੰਪਲੇਟ ਨਹੀਂ ਕੀਤੀ ਕੰਪਲੇਟ ਕਿੰਨੂੰ ਕਰਨੀ ਆ ਸਾਰੇ ਪਾਸੇ ਪੈਸਾ ਚੱਲਦਾ ਕੰਪਲਟ ਕਿੰਨੂ ਕਰੀਏ ਆ ਕਰੇ ਲੱਗਦਾ ਵੀ ਲੋਕਾਂ ਨੂੰ ਸਾਹਮਣੇ ਦੇ ਐਸ਼ ਐ ਮਹੱਲੇ ਦੀ ਕਬੀਲਦਾਰੀਆਂ ਨੇ ਲੋਕਾਂ ਨੇ ਮਹੱਲੇ ਦੇ ਲੇਕਨ ਦੇ ਚੁਕੇ ਕਈ ਹੋਰ ਸੀਸੀ ਸਾਹਿਬ ਨੂੰ ਦੇਖੇ ਇਹ ਵੀ ਕਹਿੰਦੇ ਕੇ ਥਾਣੇ ਵੀ ਦੇਖੇ ਦੇ ਚੁਕੇ ਆ ਕਿੰਨੇ ਸਮੇਂ ਤੋਂ ਕੁੜੀਆਂ ਘਰ ਰਿਆ 12 ਕੁੜੀਆਂ ਉਹ 7-8 ਸਾਲ ਤੋਂ ਮੈਂ ਦੇਖਦੇ ਰਿਹਾ ਇੱਥੇ ਕਿੰਨੇ ਹੋਟਲ ਲਗਭਗ ਕਿੰਨੇ ਗਏ ਲੋਕਾਂ ਦੇ ਤੇ ਇੱਥੇ ਸਾਰੇ ਹੋਟਲ ਹੀ ਚੱਲਦਾ ਕੰਮ ਸਾਰੇ ਹੋਟਲਾਂ ਚ ਇੱਕ ਇੱਕ ਮੈਂ ਬੋਲਿਆ ਲੈ ਤੁਸੀਂ ਕੋਈ ਬਿਲਡਿੰਗ ਵਾਲੇ ਤੁਸੀਂ کہہ ਰਹੇ ਸੀ ਆ ਬਿਲਡਿੰਗ ਸਾਰੀ ਖਾਲੀ ਪਈ ਹੈ ਦੇਖੋ ਹਾਂ ਇਹਦੇ ਵਿੱਚ ਉਹਨਾਂ ਨੇ ਸਕੂਲ ਸ਼ੁਰੂ ਕੀਤਾ ਸੀਗਾ ਕਿੰਨਾ ਬੱਚਿਆਂ ਦੀ ਟ੍ਰੇਨਿੰਗ ਦਿੰਦੇ ਸੀ ਬੱਚਿਆਂ ਨੂੰ ਇੰਗਲਿਸ਼ ਵਗੈਰਾ ਸਿਖਾਉਂਦੇ ਸੀ ਸਾਰਾ ਉਹ ਵੱਧ ਪਿਆ ਸਾਰਾ ਉਹ ਦੇਖਦੇ ਸਾਹ ਨਹੀਂ ਹੰਦਾ ਚੱਲਦਾ ਮੈਂ ਬੁਰਾ ਹਾਲ ਇੱਥੇ ਤੇ ਲੱਗਦਾ ਵੀ ਬੱਚਿਆਂ ਤੇ ਗਲਤ ਅਸਰ ਜਾ ਰਿਹਾ ਸੀ ਬਿਲਕੁਲ ਐਸਾ ਸੀ ਛੱਡ ਕੇ ਚਲੇ ਗਏ ਉਹ ਛੱਡ ਕੇ ਚਲੇ ਗਏ ਬਿਲਡਿੰਗ ਬੇ ਕਰੋਨਾ ਦੀ ਬਿਲਡਿੰਗ ਬੇਕਾਰ ਹੋ ਗਈ ਖਾਲੀ ਵੀ ਬਿਲਡਿੰਗ ਦੇਖੋ ਲੱਗਦਾ ਵੀ ਬੱਚਿਆਂ ਨੂੰ ਗਲਤ ਟ੍ਰੇਨਿੰਗ ਮਿਲ ਰਹੀ ਸੀ ਇੱਥੋਂ ਇਹ ਤੋਂ ਬੱਚੇ ਬਾਹਰ ਦੇਖਦੇ ਸੀ ਸਾਰਾ ਦਿਨ ਬਾਹਰ ਦੇਖਦੇ ਸੀ ਪਰ ਇੱਕ ਹੀ ਹੁੰਦਾ ਹੈ ਮੇਰੇ ਖਿਆਲ ਨਾਲ ਕਿ ਬੱਚੇ ਇੱਕ ਤੋਂ ਫੋਰਨ ਹੀ ਟ੍ਰੇਨਿੰਗ ਲੈਣੇ ਵਾਸਤੇ ਆ ਜਾਂਦੇ ਨੇ ਬੱਚੇ ਬੱਚੇ ਤਾਂ ਟ੍ਰੇਨਿੰਗ ਲੈਂਦੇ ਸੀ ਆ ਗਏ ਫਰਾਂਸੀ ਸਿੱਖਦੇ ਸੀਗੇ ਇੰਗਲਿਸ਼ ਸਿੱਖਦੇ ਸੀਗੇ ਤੇ ਬੜਾ ਚੰਗਾ ਸਕੂਲ ਸੀ ਸਕੂਲ ਹੀ ਬੜੀ ਵਿਦਿਆ ਅੰਦੀ ਸੀ ਠੀਕ ਹੈ ਉਹ ਸਾਰਾ ਕੁਝ ਖਰਾਬ ਹੋ ਗਿਆ ਲੱਗਦਾ ਵੀ ਬੱਚਿਆਂ ਨੂੰ ਗਲਤ ਅਸਰ ਨਜ਼ਰ ਆ ਰਿਹਾ ਜਿੱਥੇ ਅਈ ਸੀਗਾ ਸਾਰਾ ਕੁਝ ਬੱਚੇ ਖਰਾਬ ਹੋ ਰਹੇ ਸੀ ਨਾ ਦੇ ਵੀ ਉਹ ਦੇਖ ਮੇਰਾ ਨਾਮ ਗੁਰਜੀਤ ਸਿੰਘ ਹੈ ਕੀ ਕਹਿਣਾ ਚਾਹੋ ਕੁੜੀਆਂ ਤੇ ਕਾਫੀ ਘੁੰਮਦੇ ਕਾਫੀ ਦਿੱਕਤ ਆਂਦੀ ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਪਤਾ ਕੀ ਇੱਥੇ ਹੁਣ ਕੋਈ ਸਵਾਰੀ ਖੜੀ ਹੁੰਦੀ ਏ ਆਪਸ ਵਿੱਚ ਲੜ ਪੈਂਦੇ ਕਈ ਵਾਰੀ ਵਿੱਚ ਫਿਰ ਇਹਨਾਂ ਨੇ ਥੋੜੀ ਦੇਖਣਾ ਵੀ ਜਾ ਕੇ ਦਿੱਤੀ ਭੈਣ ਖੜੀ ਆ ਫਿਰ ਗਾਲੋ ਗਾਲੀ ਹੋ ਜਾਂਦੇ ਆ ਇੱਕ ਦੂਜੇ ਨੂੰ ਉੱਚ ਉੱਚੀ ਗਾਲ੍ਹਾਂ ਕੱਢਦੇ ਗੰਦੀਆਂ ਅਸੀਂ ਸਮਝਉਨੇ ਵੀ ਆ ਇੱਥੇ ਇਹਨਾਂ ਨੂੰ ਬਹੁਤ ਜ਼ਿਆਦਾ ਵੀ ਇੱਥੇ ਇਹ ਕੰਮ ਨਹੀਂ ਕਰੀਦਾ ਹੁੰਦਾ ਵੀ ਗਾਲ੍ਹਾਂ ਨਾ ਕੱਢੋ ਵੀ ਆਦਾ ਪਾਸੇ ਆਸੇ ਹੋ ਜੋ ਪਰ ਕੋਈ ਐਡਾ ਹੈ ਨਹੀਂ ਨਾ ਪ੍ਰਸ਼ਾਸਨ ਧਿਆਨ ਦਿੰਦਾ ਇੱਥੇ ਵੀ ਅਸੀਂ ਆ ਆ ਮਾੜਾ ਮੋੜ ਜੇ ਹਟਾ ਦਈਏ ਇਹਨਾਂ ਨੂੰ ਕਈ ਵਾਰੀ ਗਾਲ੍ਹਾਂ ਗੂਲਾ ਕੱਢਦੇ ਬਹੁਤ ਗੰਦੀਆਂ ਕਿੰਨੇ ਕੁ ਕੁੜੀਆਂ ਦਾ ਗੈਂਗ ਹੈ ਇੱਥੇ ਗੈਂਗ ਤਾਂ ਬਾਈ ਜਿੰਨਿਆਂ ਕਹਿ ਲੋ ਘਾਟ ਹੀ ਆ ਵੀਰੇ ਇਹ ਜੇ ਗੈਂਗ ਦਾ ਪਤਾ ਕਰਨਾ ਫਿਰ ਰਾਤ ਨੂੰ ਪਤਾ ਹੋ ਵੀ 8:30 ਤੋਂ ਬਾਅਦ ਆਓ ਪੂਰਾ ਪੂਰਾ ਜਾਂਦੇ ਆ ਰੋਜ਼ ਮਾਲਾ ਗਾਲੀ ਗਲੋਜ ਵਾਲਾ ਕੰਮ ਤਾਂ ਇਹਨਾਂ ਨੂੰ ਆਮ ਹੀ ਨਾਰਮਲ ਹੀ ਗੱਲ ਆ ਜੇ ਪੁਲਿਸ ਨਹੀਂ ਆਉਂਦੀ ਇਹ ਤੇ ਪੰਜ ਨੰਬਰ ਥਾਣਾ ਪੈਂਦਾ ਏਰੀਆ 'ਚ ਪੁਲਿਸ ਵੀ ਬਾਈ ਹੁਣ ਗੇੜੇ ਮਾਰਦੇ ਜਦੋਂ ਮੁਲਾਜ਼ਮ ਆਉਂਦੇ ਉਦੋਂ ਭੱਜ ਜਾਂਦੇ ਆ ਇਹ ਨਹੀਂ ਗੱਲ ਮੁਲਾਜ਼ਮ ਗੇੜੇ ਨਹੀਂ ਮਾਰਦੇ ਪੁਲਿਸ ਆਉਂਦੀ ਆ ਜਿਹੜੇ ਮਾਰਦੀ ਆ ਤੇ ਉਦੋਂ ਭੱਜ ਜਾਂਦੇ ਵੇਖ ਇਹਨਾਂ ਨੂੰ ਪਤਾ ਤੇ ਉਸ ਤੋਂ ਬਾਅਦ ਫੇਰ ਉਹੀ ਕੰਮ ਆ ਖੱਚ ਤੋ ਲੁੱਟ ਖੋ ਆਮ ਗੱਲ ਆ ਰਾਤ ਨੂੰ ਕੋਈ ਆਏ ਨਹੀਂ ਵੀ ਕੋਈ ਸਾਡਾ ਕਨੈਕਟਰ ਆ ਜਾਊਗਾ ਤੇ ਵੀ ਝੋਲਾ ਲੈ ਕੇ ਵੀ ਇੱਧਰ ਢਾਬੇ ਤੇ ਰੋਟੀ ਖਾ ਆਊਗਾ ਜਾਂ ਇੱਧਰ ਝੋਲਾ ਪਾ ਕੇ ਗੇਲਾ ਕੱਢ ਲੂਗਾ ਸਹੀ ਤੇ ਭਾਈ ਮੈਂ ਤੈਨੂੰ ਕਹਾਂ ਉਧਰ ਕੋਈ ਨਹੀਂ ਸकता ਹੁੰਦਾ ਭਾਈ ਜਿਹੜੀ ਲੁੱਟ ਕਰਦੇ ਹੋਟਲ ਦੇ ਵਿੱਚ ਹੀ ਜਾ ਕੇ ਲੁੱਟ ਕਰਦੇ ਆ ਨਹੀਂ ਨਹੀਂ ਹੋਟਲ ਚ ਤਾਂ ਨਹੀਂ ਕਹਿ ਸਕਦੇ ਆਪਾਂ ਵੀ ਮੰਨ ਲਾ ਇੱਥੇ ਕੋਈ ਭਈਆ ਪੈਗ ਲੱਗਾ ਆ ਗਿਆ ਕੋਈ ਪੰਜਾਬੀ ਪੈਗ ਲੱਗਾ ਕੋਈ ਜਾਂਦਾ ਇਹਨਾਂ ਨੇ ਉਧਰ ਲਿਜਾ ਕੇ ਬਸ ਕੋਈ ਰਾਹ ਪੁੱਛਣ ਆਲਾ ਆ ਗਿਆ ਰਾਤ ਨੂੰ ਉਹ ਮੈਦਾਨ ਉਧਰ ਲਈ ਆ ਕੇ ਇਹਨਾਂ ਨੇ ਪਾਰਕਿੰਗ ਤੇ ਲੈ ਜਾਂਦੇ ਇੱਧਰ ਲੈ ਜਾਂਦੇ ਆ ਤੇ ਬਸ ਆਂਗੇ ਉਧਰ ਉਹ ਅਗਲਾ ਜਾਂਦਾ ਉਧਰੋਂ ਰੁੰਦਾ ਹੀ ਹੋੜਾ ਸੁਖਵਿੰਦਰ ਸਿੰਘ ਜੀ ਕੀ ਕਹਿਣਾ ਚਾਹੁੰਦੇ ਸਰ ਐਡੇ ਬਾਰੇ ਇੱਥੇ ਬੜਾ ਜਿਆਦਾ ਗੰਦਾ ਜੀ ਕਿਹੜੀ ਜਗ੍ਹਾ ਹੈ ਤੁਸੀਂ ਗੋਲੇ ਇਹ ਜਮਲਾ ਜੱਟ ਪਾਰਕ ਆਪਣੇ ਮਿੰਨੀ ਮਲੇਟਾ ਬਸ ਸਟੈਂਡ ਇੱਥੋਂ ਗੱਡੀਆਂ ਤੁਰਤੀਆਂ ਨੇ ਸਾਰੀਆਂ ਸਵਾਰੀਆਂ ਇੱਥੋਂ ਚੜ੍ਹਦੀਆਂ ਨੇ ਨਾਲੇ ਵੀ ਰਾਤ ਨੂੰ ਤੇ ਨਸ਼ੇ ਦੀਆਂ ਆਦੀਆਂ ਕੁੜੀਆਂ ਜੀ ਇੱਥੇ ਦਾ ਥੋੜੇ ਸਾਹਮਣੇ ਦਿਨੇ ਵਤਰੀਆਂ ਫਿਰਦੀਆਂ ਰਾਤ ਨੂੰ ਤਾਂ ਬੜਾ ਹੀ ਜਿਆਦਾ ਨਫਰੀ ਵੱਜ ਜਾਂਦੀਆਂ ਇਹਨਾਂ ਦੀ ਕਿੰਨੇ ਕੁ ਕੁੜੀਆਂ ਦਾ ਗੈਂਗ ਆ ਭਾਜੀ ਇਹ ਤੋਂ ਬਸਟੈਂਡ ਦੇ ਵਿੱਚ 15-20 ਤਾਂ ਸੀ ਰੋਜ਼ ਦੇਖਦੇ ਆ ਤੇ ਰਾਤ ਨੂੰ ਜ਼ਿਆਦਾ ਆ ਜਾਂਦੀ ਨੇ ਰਾਤ ਨੂੰ ਤਾਂ ਬੜਾ ਜ਼ਿਆਦਾ ਹੋ ਜਾਂਦਾ ਕੋਈ ਪੁਲਿਸ ਕੋਈ ਕਾਰਵਾਈ ਕਰਦੀ ਨਹੀਂ ਪੁਲਿਸ ਵਾਲੇ ਬਾਈ ਕੁਛ ਨਹੀਂ ਕਰਦੇ ਹੋਰ ਤਾਂ ਜੇ ਕਦੇ ਮੈਂ ਇੱਥੇ ਮਲਾਵੀ ਮਨੋਕਰ ਨੂੰ ਕਿਹਾ ਉਹ ਕਹਿੰਦਾ ਵੀੜੇ ਪਾੜ ਕੇ ਸਾਡੇ ਦਵਾਲੇ ਹੋ ਜਾਣਗੇ ਅਸੀਂ ਕਰੀ ਗੇ ਅੱਛਾ ਕੀ ਕਹਿੰਦਾ ਤਾਂ ਵੀ ਆਪ ਪੜ ਕੇ ਲਿਆ ਕੇ ਦੋਸਤ ਹੈਂ ਕਹਿੰਦੇ ਫੜ ਕੇ ਲਿਆ ਕੇ ਦੋ ਹਾਂ ਉਹ ਆਉਂਦੇ ਨਹੀਂ ਕਿ ਦੋ ਮੜਾ ਮੋਟਾ ਘੂਰਦੇ ਆਸੇ ਪਾਸੇ ਹੋ ਜਾਂਦੇ ਉਸ ਤੋਂ ਬਾਅਦ ਬੱਸ ਖਲ ਫਿਰ ਉੱਥੇ ਉਹੀ ਕੰਮ ਸਮੇਂ ਤੋਂ ਇਹ ਹੋਟਲ ਚੱਲ ਰਹੇ ਨੇ ਔਰ ਕੀ ਕਹਿਣਾ ਜਾਓਗੇ ਹੋਟਲ ਤਾਂ ਇਹ 7-8 ਸਾਲ ਤੋਂ ਜਿਆਦਾ ਪਪੂਲਰ ਹੋ ਚੁੱਕੇ ਨੇ ਹਾਂ ਰੈਜ਼ਿਡੈਂਸ ਏਰੀਆ ਵੀ ਆ ਬਿਜ਼ਨਸ ਏਰੀਆ ਵੀ ਆ ਦੇਖੋ ਟ੍ਰਾਂਜੈਂਸੀ ਦੁਕਾਨਾਂ ਨੇ ਸਾਰੀਆਂ ਹਾਂ ਹੁਣ ਜੇ ਕੋਈ ਕਲਾਇੰਟ ਵੀ ਆਉਂਦਾ ਤੇ ਉਹ ਵੀ ਸ਼ਰਮ ਥੋੜਾ ਹੁੰਦੀ ਆ ਆਪ ਨੂੰ ਵੀ ਹੁੰਦੀ ਆ ਕਿ ਦਫਤਰ ਕਾਹਦੀ ਜਗ੍ਹਾ ਤੇ ਆ ਤੇ ਮੈਂ ਤਾਂ ਬਿਜ਼ਨਸ ਸੈਂਟਰ ਸੀਗਾ ਸਰ ਦੇਖਿਆ ਜਵੇ ਕਈ ਵਾਰ ਮੈਨੂੰ ਇਹ ਦੇਖਣ ਹੋਇਆ ਸਾਡੇ ਨਾਲ ਵੀ ਬੀਤੇ ਇਦਾਂ ਜਿੱਦਾਂ ਕੋਈ ਤੁਹਾਡਾ ਕਸਟਮਰ ਆ ਗਿਆ ਕੋਈ ਕੁੜੀਬਾਰੀ ਕਰਦੇ ਉਹਨੂੰ ਕਹਿ ਦਿੰਨੀ ਹੈ ਕੁੜੀਆ ਹਾਂਜੀ ਚੱਲੀ ਡੈਫੀਨਿਟਲੀ ਹੁੰਦਾ ਜੀ ਇਹ ਜਿਹੀ ਕੁਛ ਹੁੰਦਾ ਜੀ ਇੱਥੇ ਕੀ ਕਹਿੰਦੇ ਨੇ ਉਹਨੂੰ ਵੀ ਚੱਲੀਏ ਬੜਾ ਕੁਛ ਹੁੰਦਾ ਜੀ ਉਹਨੂੰ ਪ੍ਰੋਪਰਲੀ ਦੱਸ ਨਹੀਂ ਸਕਦੇ ਤੁਹਾਨੂੰ ਕਹਿਣਾ ਜਾਂਦੇ ਹੋ ਇੱਥੇ ਦਾ ਥਾਣਾ 5 ਨੰਬਰ ਐਸਐਚਓ ਨੂੰ ਕੋਈ ਮੈਨਟ ਨਹੀਂ ਕਰਨਾ ਚਾਹੀਦਾ ਜੀ ਦੇਖੋ ਛੋੜੋ ਤੇ ਟਾਈਟ ਕਰਨਾ ਚਾਹੀਦਾ ਚਲੋ ਹੁਣ ਬਿਲਕੁਲ ਤਾਂ ਬੰਦ ਨਹੀਂ ਕਰ ਸਕਦੇ ਉਹ ਟਾਈਟ ਤਾਂ ਕਰਨ ਕਿ ਬੀ ਰੋਡ ਤੇ ਤਾਂ ਨਾ ਆ ਕੇ ਨਖੜ ਲੱਗਦਾ ਜੀ ਐਸਐਚਓ ਦੀ ਨੋਲੇਜ ਕੀ 5 ਨੰਬਰ ਦੀ ਕੋਚਨ ਦੀ ਡੈਫੀਨਿਟਲੀ ਨਾਲੇ ਚੋਏ ਹੋਏ ਨੇ ਨ ਬਿਲਕੁਲ ਨਾਲ ਚ ਇਹ ਕੋਈ ਕਾਰਵਾਈ ਨਹੀਂ ਕਰਦੇ ਬਿਲਕੁਲ ਨਹੀਂ ਤੁਹਾਡੇ ਸਾਹਮਣੇ ਹੀ ਆ ਸਭ ਕੁਝ ਖੁੱਲਾ ਚੱਲ ਰਿਹਾ ਠੀਕ ਹੈ ਦੁਕਾਨਾਂ ਚੱਲ ਰਹੀਆਂ ਨੇ ਇਹ ਜਿਹੜਾ ਇਹ ਜੋਹਰ ਨਗਰ ਕੈਂਪਸ